ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਸਭ ਕਿਵੇਂ ਹੋ? ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮੈਂ ਪਰਮਾਤਮਾ ਅੱਗੇ ਬੇਨਤੀ ਕਰਾਂਗੀ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ। ਔਰ ਇਹ ਕੱਲ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸੀ, ਜੋ ਜਨਮ ਦਿਹਾੜਾ ਬਹੁਤ ਖੁਸ਼ੀਆਂ ਆਨੰਦ ਭਰਿਆ ਮਨਾਇਆ ਗਿਆ, ਉਸ ਬਾਰੇ ਮੈਂ ਗੱਲਾਂ ਕੀਤੀਆਂ ਤੇ ਤੁਸੀਂ ਸਭ ਨੇ ਮੈਨੂੰ ਉਸ ਮਤਲਬ ਮੈਸੇਜ ਥਰੂ ਬਹੁਤ ਪਿਆਰ ਦਿੱਤਾ, ਬਹੁਤ ਆਸ਼ੀਰਵਾਦ ਦਿੱਤਾ। ਔਰ ਸਭ ਨਾਲ ਪਹਿਲਾਂ ਮੈਂ ਉਹਨਾਂ ਦਾ thanks ਕਰਨਾ ਚਾਹੁੰਦੀ ਹਾਂ ਜੋ ਮੇਰੇ YouTube ਦੇ ਵਿੱਚ ਮੈਨੂੰ ਜਿਨ੍ਹਾਂ ਨੇ ਮੈਸੇਜ ਭੇਜੇ। ਸੋ ਧੰਨਵਾਦ, thank you so much, ਤੁਸੀਂ ਮੇਰੇ ਟਾਈਮ ਨਿਕਾਲ ਕੇ ਮੇਰੀ ਵੀਡੀਓ ਨੂੰ ਪਸੰਦ ਕੀਤਾ, ਉਹਨਾਂ ਨੂੰ ਦੇਖਿਆ। ਔਰ ਸੈਕਿੰਡ, ਜੋ ਫੇਸਬੁੱਕ ਦੇ ਉੱਪਰ ਮੇਰਾ ਮੋਨਿਕਾ ਧਵਨ ਜੋ ਚੈਨਲ ਹੈ, ਮੋਨਿਕਾ ਧਵਨ ਜੋ ਮੇਰਾ ਚੈਨਲ ਹੈ ਫੇਸਬੁੱਕ ਦਾ, ਉਹਦੇ ਵਿੱਚ ਜੋ ਵੀ ਮੇਰੇ ਫਰੈਂਡ ਸਰਕਲ, ਮੇਰੀ ਫੈਮਿਲੀ, ਮੇਰਾ ਪਰਿਵਾਰ ਜੁੜਿਆ ਹੋਇਆ ਹੈ, ਉਹਨਾਂ ਨੇ ਵੀ ਬਹੁਤ ਵੀਡੀਓ ਨੂੰ ਪਸੰਦ ਕੀਤਾ। ਕੁਛ ਨੇ ਕਲੈਪਸ ਕੀਤਾ, ਕੁਛ ਨੇ ਦਿਲ ਸੇ ਲਿਖਿਆ। ਸੋ ਉਹਦੇ ਲਈ ਵੀ ਬਹੁਤ ਸਾਰਾ thank you so ਮੱਚ। ਔਰ ਮੈਂ ਤੁਹਾਡੇ ਅੱਗੇ ਅੱਜ ਇੱਕ ਨਿਊ ਹਲਕੀ ਜੀ ਗੱਲ ਲੈ ਕੇ ਹਾਜ਼ਰ ਹੋਈ ਹਾਂ। ਸੋ ਉਹ ਗੱਲ ਦੀ ਇਹ ਗੱਲਬਾਤ ਹੈਗੀ ਹੈ ਕਿ ਛੋਟੀ ਵਿਦਿਆ ਜੋ ਤੁਹਾਡੇ ਦੇਖਿਆ ਹੀ ਹੋਏਗਾ ਹਨਾ, ਬੱਚੀ ਨੂੰ, ਉਹ ਬੱਚੀ ਨੂੰ ਮੈਂ ਸਕੂਲ ਦੇ ਵਿੱਚ ਹਾਜ਼ਰ ਕਰ ਦਿੱਤਾ ਹੋਇਆ ਹੈ, ਐਡਮਿਸ਼ਨ ਬੇਸ ਤੇ ਉਹਨੂੰ ਕਰ ਦਿੱਤਾ ਹੋਇਆ ਹੈ। ਤੇ ਸਾਡੇ ਇੱਥੇ ਮਾਹਲ ਪਿੰਡ ਦੇ ਅੱਗੇ ਕਮ ਸੇ ਕਮ ਪੰਜ ਕਿਲੋਮੀਟਰ ਦੂਰੀ ਤੇ ਦਾਤਾ ਬੰਦੀ ਛੋੜ ਸਕੂਲ ਹੈ। ਬਹੁਤ ਹੀ ਵਧੀਆ ਸਕੂਲ ਹੈ, ਬਹੁਤ ਹੀ ਵਧੀਆ। I think ਮੈਨੂੰ ਨਹੀਂ ਲੱਗਦਾ ਕਿ ਆਲ ਆਪਣੇ ਪੰਜਾਬ ਦੇ ਵਿੱਚ ਉਸ ਸਕੂਲ ਤੋਂ ਇਲਾਵਾ ਜ਼ਿਆਦਾ ਫੈਸਿਲਿਟੀਆਂ ਕਿਤੇ ਵੀ ਹੋਣਗੀਆਂ। ਸਭ ਨਾਲ ਪਹਿਲਾਂ C B S E board ਹੈਗਾ, ਜਿਹਦੇ ਵਿੱਚ ਉਹਨਾਂ ਨੇ ਪਲੇ ਪੈਨ ਤੋਂ ਲੈ ਕੇ ਪਲੱਸ ਟੂ ਤੱਕ ਉਹ ਸਕੂਲ ਕੰਪਲੀਟ ਰੱਖਿਆ ਹੋਇਆ ਹੈ। ਸਕੂਲ ਦੇ ਵਿੱਚ ਫੈਸਿਲਿਟੀਆਂ ਤੁਸੀਂ ਸੁਣਦੇ ਜਾਓ ਕਿ ਫੈਸਿਲਿਟੀਆਂ ਨੇ। ਸਭ ਨਾਲ ਪਹਿਲਾਂ ਉਹਨਾਂ ਦੀ ਐਡਮਿਸ਼ਨਸ ਬਹੁਤ ਹੀ ਲੋ ਐਡਮਿਸ਼ਨਸ ਹੈ। ਸਿੰਪਲੀ ਐਡਮਿਸ਼ਨ ਸਿਰਫ ਪੈਂਹਠ ਸੌ ਰੁਪਿਆ, ਜਿਹਦੇ ਵਿੱਚ ਇੱਕ ਸਾਲ ਦਾ ਉਹਨਾਂ ਨੇ ਸਾਨੂੰ ਦਿੱਤਾ ਪੈਕੇਜ। ਫਿਰ ਐਡਵਾਂਸ ਜੋ ਆਪਣਾ ਮੰਥਲੀ ਸਾਡੀ ਫੀਸ ਜਾਂਦੀ ਹੈ ਅੱਠ ਸੌ ਕੁਛ ਰੁਪਏ, ਉਹਨਾਂ ਨੇ ਉਹ ਦਿੱਤੇ ਮੈਨੂੰ। ਤੇ ਬਾਅਦ ਵਿੱਚ ਉਹਨਾਂ ਨੇ ਉਹਦੇ ਵਿੱਚ ਹੀ ਡਰੈਸਸ ਐਂਡ ਬੁੱਕਸ ਦਿੱਤੀਆਂ ਹੋਈਆਂ। ਤੇ ਮੈਨੂੰ ਬਹੁਤ ਵਧੀਆ ਲੱਗਦਾ। ਤੁਸੀਂ ਸ਼ਹੀਦਾਂ ਸੁਲਤਾਨਵਿੰਡ ਰੋਡ ਤੇ ਚਲੇ ਜਾਓਗੇ ਤੇ ਉੱਥੇ ਭੂਰੀ ਵਾਲਿਆਂ ਦਾ ਜਿਹੜਾ ਗੁਰਦੁਆਰਾ ਹੈਗਾ, ਉਹਨਾਂ ਦੇ ਥਰੂ ਵੀ ਇੱਕ ਸਕੂਲ ਖੁੱਲ੍ਹਾ ਹੋਇਆ ਹੈ ਤੇ ਉਹ ਵੀ ਸਕੂਲ ਮੇਨ ਸੇਮ ਹੀ ਦਾਦਾ ਬੰਦੀ ਛੋੜ ਤੋਂ ਸਕੂਲ ਹੈਗਾ। ਤੇ ਉਹ ਸਕੂਲ ਦੀ ਫੈਸਿਲਿਟੀਆਂ ਤੇ ਸਮਝੋ ਇਹ ਸਕੂਲ ਦੀ ਫੈਸਿਲਿਟੀ ਵਿੱਚ ਕੋਈ ਵੀ ਅੰਤਰ ਤੇ ਕੋਈ ਫਰਕ ਨਹੀਂ। ਸੀਬੀਐਸਈ ਬੋਰਡ ਬਹੁਤ ਸਾਰੇ ਸਕੂਲ ਆਪਣੇ ਅੰਮ੍ਰਿਤਸਰ ਦੇ ਵਿੱਚ ਵਿਜ਼ਿਟ ਹੋਣਗੇ ਜਾਂ ਆਈਸੀਆਈ ਪੈਟਰਨ ਦੇ ਵਿਜ਼ਿਟ ਹੋਣਗੇ, ਪਰ ਮੈਨੂੰ ਲੱਗਦਾ ਹੈ ਕਿ ਸਭ ਤੋਂ ਬੈਸਟ ਸਕੂਲ ਮੈਨੂੰ ਇਹੀ ਲੱਗਾ। ਇੱਕ ਤਾਂ ਪੰਜ ਕਿਲੋਮੀਟਰ ਮੇਰੇ ਘਰ ਦੀ ਦੂਰੀ ਤੋਂ ਹੈ, ਇੱਕ ਮੈਨੂੰ ਖਰਚਾ ਜ਼ਿਆਦਾ ਨਹੀਂ ਲੱਗਾ ਔਰ ਇੱਕ ਸਕੂਲ ਦਾ ਸਿਸਟਮ ਵਿਊ, ਜਦੋਂ ਵੀ ਮੈਂ ਉਸ ਸਕੂਲ ਦੇ ਵਿੱਚ ਨੈਕਸਟ ਟਾਈਮ ਜਦੋਂ ਕੱਲ੍ਹ ਪਰਸੋਂ ਜਦੋਂ ਵੀ ਜਾਵਾਂਗੀ, ਤੁਹਾਨੂੰ ਮੈਂ ਉਸ ਸਕੂਲ ਦਾ ਆਲ vlog ਬਣਾ ਕੇ ਦਿਖਾਵਾਂਗੀ ਔਰ ਤੁਸੀਂ ਸਕੂਲ ਬਾਰੇ ਕਮੈਂਟਸ ਮੈਸੇਜ ਦੇਣਾ ਕਿ ਤੁਹਾਨੂੰ ਖੁਦ ਲੱਗੇਗਾ ਸਕੂਲ ਕਿੰਨਾ ਮਤਲਬ ਬੈਸਟ ਹੈਗਾ। ਔਰ ਬਾਬਾ ਜੀ ਦੇ ਨਾਮ ਤੋਂ, ਗ੍ਰੰਥੀ ਨਾਮ ਤੋਂ, ਉਹਨਾਂ ਦੇ ਗੁਰੂਆਂ ਦੇ ਨਾਮ ਤੋਂ ਹਰ ਟਾਈਮ ਤੇ ਮਤਲਬ ਉੱਥੇ ਪਾਠ ਚੱਲਦੇ ਹੀ ਰਹਿੰਦੇ ਨੇ ਸਕੂਲ ਦੇ ਅੰਦਰ। ਦੇਖੋ, ਜੇ ਬੱਚਾ ਟਿਫਨ ਨਹੀਂ ਲੈ ਕੇ ਆਇਆ ਤੇ ਸਕੂਲ ਦੇ ਵਿੱਚ ਲੰਗਰ ਦੀ ਫੈਸਿਲਿਟੀ ਦਿੱਤੀ ਗਈ ਆ, ਜਿਹੜਾ ਕੋਈ ਮਤਲਬ ਰਕਸ਼ੇ ਵਾਲਾ ਆਵੇ, ਆਟੋ ਵਾਲਾ ਆਵੇ ਜਾਂ ਤੁਹਾਡੇ ਮੇਰੇ ਵਰਗਾ ਵੀ ਆਵੇ, ਜਿਹਨੂੰ ਨੀਡ ਹੋਵੇ, ਜਿੱਦਾਂ guru ਦੇ ਘਰ ਦਾ ਲੰਗਰ ਦਰਬਾਰ ਸਾਹਿਬ ਸ਼ਹੀਦਾਂ ਚੌਵੀ ਘੰਟੇ ਚੱਲਦਾ ਰਹਿੰਦਾ ਹੈ ਤੇ ਉੱਥੇ ਸਿਰਫ ਔਰ ਸਿਰਫ ਬਾਰਾਂ ਘੰਟੇ ਚੱਲਦਾ, ਸਵੇਰੇ ਛੇ ਵਜੇ ਤੋਂ ਸ਼ੁਰੂ ਹੁੰਦਾ ਤੇ ਸ਼ਾਮੀ ਚਾਰ ਸਾਢੇ ਚਾਰ ਵਜੇ ਸਮਾਪਤ ਹੁੰਦਾ, ਜਿਹਦੇ ਵਿੱਚ ਸਵੇਰੇ ਚਾਹ ਵਗੈਰਾ ਕੁਝ ਮਿਲਦਾ ਤੇ ਦੁਪਹਿਰੇ ਟਾਈਮ ਰੋਟੀ ਮਿਲਦੀ ਹੈ। ਤੇ ਮੈਨੂੰ ਸਿਰਫ ਉਹ ਲੰਗਰ ਨੂੰ ਮੈਂ ਨਹੀਂ ਕਹਾਂਗੀ, ਸਕੂਲ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਹਾਰਮੋਨੀਅਮ ਸਿੱਖਣ ਨੂੰ ਮਿਲ ਰਿਹਾ ਹੈ, ਬੱਚੇ ਦਾ ਪਲੇ ਗਰਾਊਂਡ ਬਹੁਤ ਹੀ ਵੱਡਾ ਪਲੇ ਗਰਾਊਂਡ ਹੈ, ਬਾਸਕਟਬਾਲ ਹੈ, ਫੁੱਟਬਾਲ ਹੈ, ਹਾਕੀਸ ਹੈ। I think ਜਿੰਨੇ ਹੀ ਪਲੇ ਸਟੋਰਸ ਮੈਂ ਤੁਹਾਨੂੰ ਦੱਸਾਂਗੀ ਸਾਰੇ ਹੀ ਹੈ, ਪਰ ਸਭ ਤੋਂ ਵੱਡੀ ਚੀਜ਼ ਮੈਨੂੰ ਕਿਉਂ ਵਧੀਆ ਲੱਗੀ, ਉਹਦੇ ਵਿੱਚ ਗੁਰਬਾਣੀ, ਬੱਚਿਆਂ ਨੂੰ ਜੋੜਨ ਦੀ ਚੀਜ਼, ਬੱਚਿਆਂ ਨੂੰ ਪਰਮਾਤਮਾ ਨਾਲ ਮਿਲਣ ਦੀ ਚੀਜ਼। ਉਹਦੇ ਵਿੱਚ ਹਾਰਮੋਨੀਅਮ ਸਿਖਾਇਆ ਜਾਏਗਾ, ਗੁਰਬਾਣੀ ਸਿਖਾਈ ਜਾਏਗੀ, ਸ਼ਬਦ ਸਿਖਾਏ ਜਾਣਗੇ, ਅਰਥ ਸਿਖਾਏ ਜਾਣਗੇ, ਭਾਵ ਸਿਖਾਏ ਜਾਣਗੇ। ਔਰ ਪਲੇ ਪੈਨ ਦੇ ਬੱਚੇ ਮੈਕਸਿਮਮ ਤੁਸੀਂ ਦੱਸੋਗੇ, ਮੈਂ ਸਕੂਲਾਂ ਦੇ ਵਿੱਚ ਦੇਖੇ ਹੋਣਗੇ, A section and B section, C C ਤੋਂ ਉੱਪਰ ਸੈਕਸ਼ਨਸ ਨਹੀਂ ਹੁੰਦੇ। ਉੱਥੇ ਮੈਕਸਿਮਮ ਡੀ ਤੱਕ ਸੈਕਸ਼ਨ ਸੀਗੇ, ਡੀ ਤੋਂ ਵੀ ਈ ਸੈਕਸ਼ਨਸ ਹੈ। ਮੈਂ ਜਦੋਂ ਵੀ ਜਾਵਾਂਗੀ ਤੁਹਾਨੂੰ ਫੋਨ ਦੇ ਵਿੱਚ ਲਾਈਵ ਸਾਰਾ ਦਿਖਾਉਂਗੀ ਕਿ ਸਕੂਲ ਦਾ ਬੇਸ ਤੁਸੀਂ ਖੁਦ ਦੇਖੋਗੇ ਕਿ ਵਾਕਈ ਕਿੰਨੀ ਵਧੀਆ ਚੀਜ਼ ਹੈ ਜਿੱਥੇ ਮੈਂ ਮਤਲਬ ਛੋਟੀ ਆਪਣੀ ਬੱਚੀ ਨੂੰ ਡਾਲਣ ਲੱਗੀ ਹਾਂ। ਔਰ ਤੁਹਾਨੂੰ ਸਭ ਤੋਂ ਵੱਡੀ ਹੋਰ ਵੀ ਇੱਕ ਵਧੀਆ ਗੱਲ ਦੱਸਦੀ ਹਾਂ, ਸਕੂਲ ਦੇ ਨਾਲ ਹੀ ਹਸਪੀਟਲ ਹੈ, ਚਮੜੀ ਰੋਗਾਂ ਦਾ ਹਸਪੀਟਲ, ਜਿਹੜਾ ਸਾਡੇ ਉਹ ਵੀ ਚੈਰਿਟੀ, ਮਤਲਬ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਆਪਣਾ ਭੂਰੀ ਵਾਲੇ ਬਾਬਾ ਜੀ ਹੈ ਜਾਂ ਮਤਲਬ ਕੋਈ ਹੋਰ ਬਾਬਾ ਜੀ ਹੈ, ਤੇ ਉਹਨਾਂ ਦੇ ਪ੍ਰਤੀ ਕਮੇਟੀ ਜੋੜ ਕੇ ਉਹਨਾਂ ਨੇ ਹਸਪੀਟਲ ਵੀ ਖੋਲ੍ਹਿਆ। ਜੇ ਕੋਈ ਬਹੁਤ ਜ਼ਿਆਦਾ ਮਾੜਾ ਬੰਦਾ ਵਾ, ਉਹਦੇ ਲਈ ਸਿਰਫ ਇੱਕ ਦਸ ਰੁਪਏ ਪਰਚੀ ਜਾਂ ਵੀਹ ਰੁਪਏ ਪਰਚੀ ਹੈ, ਤੇ ਜਿਹਦੇ ਵਿੱਚ ਅੱਖਾਂ ਦਾ ਟੈਸਟ, ਕੰਨਾਂ ਦਾ ਟੈਸਟ, ਦਿਮਾਗ ਦਾ ਟੈਸਟ, ਪ੍ਰੈਗਨੈਂਸੀ ਦਾ ਟੈਸਟ, ਹੋਰ ਵੀ ਤਰ੍ਹਾਂ ਤਰ੍ਹਾਂ ਦੇ ਬਾਡੀ ਨਾਲ ਜੁੜਨ ਵਾਲੇ ਟੈਸਟ, ਜਿਹੜੇ ਸਿਰਫ ਔਰ ਸਿਰਫ ਇੱਕ ਵੀਹ ਰੁਪਏ ਦੀ ਪਰਚੀ ਤੋਂ ਟੈਸਟ ਕੀਤੇ ਜਾਂਦੇ ਨੇ। ਤੇ ਜਿਹੜੀ ਉਹ ਮਤਲਬ ਹਸਪੀਟਲਸ ਵਾਲੇ ਹੈਗੇ ਚੈਰਿਟੀ ਦੇ, ਮੈਂ ਤੁਹਾਨੂੰ ਦੱਸ ਰਹੀ ਹਾਂ, ਉਹ ਵੀ ਮਤਲਬ ਡਾਕਟਰ ਸਾਰੇ ਮਤਲਬ ਪੜ੍ਹੇ ਲਿਖੇ ਐਜੂਕੇਟ ਡਾਕਟਰ, ਔਰ ਸਾਰੇ ਡਾਕਟਰਾਂ ਦੀ ਐਨੀ ਕੁ ਜ਼ਿਆਦਾ ਮਤਲਬ ਸਿਸਟਮ ਵਧੀਆ ਕੀਤਾ ਹੋਇਆ ਹੈ ਕਿ ਤੁਸੀਂ ਮਸ਼ੀਨਾਂ ਦੇਖੋਗੇ, ਮਸ਼ੀਨਾਂ ਦਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨਾ ਗਰੁੱਪ ਰੱਖਿਆ ਹੋਇਆ।
ਤੇ ਕਿਸੇ ਚੀਜ਼ ਦੀ ਕੋਈ ਉਹ ਸਕੂਲ 'ਚ ਕਮਾਈ ਨਹੀਂ ਹੋ ਰਹੀ ਫਾਲਤੂ, ਕਿਸੇ ਚੀਜ਼ 'ਚ ਕੋਈ ਹਸਪੀਟਲ ਦੀ ਕਮਾਈ ਨਹੀਂ ਹੋ ਰਹੀ। ਸਭ ਤੋਂ ਫੈਸਿਲਿਟੀ ਕੀ ਰਕਸ਼ੇ ਆਟੋ ਵਾਲੇ ਵਿਚਾਰੇ ਜਿਹੜੇ ਰੋਟੀ ਤੋਂ ਵੀ ਤਿਹਾਏ ਨੇ, ਉਹਨਾਂ ਲਈ ਵੀ ਪਰਮਾਤਮਾ ਨੇ ਸਾਲਮ ਬਣਾਇਆ ਰੋਟੀ ਦਾ। ਤੇ ਜਦੋਂ ਵੀ ਮੈਂ ਉਸ ਸਕੂਲ ਦੇ ਵਿੱਚ ਦਿਖਾਉਂਗੀ, ਤੁਹਾਨੂੰ ਦਿਖਾਵਾਂਗੀ ਸਕੂਲ ਦਾ ਬੇਸਿੰਗ, ਸਕੂਲ ਦੇ ਵਿੱਚ ਲੱਗੀਆਂ ਹੋਈਆਂ ਵੇਨਸ, ਸਕੂਲ ਦੇ ਵਿੱਚ ਗਰਾਊਂਡ ਗ੍ਰੀਡਿੰਗ ਸਾਰਾ ਦਿਖਾਵਾਂਗੀ, ਵਿਦ ਚਮੜੀ ਵਾਲੇ ਜਿਹੜੇ ਰੋਗ ਡਾਕਟਰਸ ਹੈਗੇ ਨੇ ਉਹਨਾਂ ਦੇ ਸਕੂਲ ਦੇ ਨਾਲ ਹੀ ਜਿਹੜਾ ਹਸਪੀਟਲ ਉਹਨਾਂ ਨੇ ਹੀ ਖੋਲਿਆ, ਉਹਨਾਂ ਨੇ ਹੀ ਖੋਲਿਆ। ਔਰ ਦੇਖੋ ਜੀ, ਅੱਜ ਤੁਸੀਂ ਕਿਤੇ ਟੈਸਟ ਕਰਨ ਵੀ ਚਲੇ ਜਾਓਗੇ ਨਾ, ਤੁਹਾਡੇ ਮੈਕਸਿਮਮ ਦੋ ਹਜ਼ਾਰ, ਪੱਚੀ ਸੌ, ਦੋ ਹਜ਼ਾਰ, ਪੱਚੀ ਸੌ ਦਾ ਟੈਸਟ ਲਿਖਾ ਦੇਣਗੇ। ਤੇ ਇੱਥੇ ਸਿਰਫ ਔਰ ਸਿਰਫ ਇੱਕ ਸੇਵਾ ਹੋ ਰਹੀ ਹੈ, ਸਿਰਫ ਸੇਵਾ। ਵੀਹ ਤੋਂ ਲੈ ਕੇ ਦਸ ਰੁਪਏ ਪਰਚੀ ਦੇ, ਤੇ ਜੇ ਤੁਸੀਂ ਜ਼ਿਆਦਾ ਵੱਡਾ ਟੈਸਟ ਕਰਾਉਂਦੇ ਹੋ ਤੇ ਉਹਦੇ ਬਾਰੇ ਤੁਹਾਨੂੰ ਸਾਰੀ ਡਿਟੇਲ, ਇਮਿਊਨਾਈਜੇਸ਼ਨ ਜਿਹੜੀ ਵੀ ਹੈ ਮੈਸੇਜ, ਉਹ ਤੁਹਾਨੂੰ ਖੁਦ ਲਾਈਵ ਹੋ ਕੇ ਉਹ ਦਿੰਦੇ ਨੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ। ਉਹ ਨਹੀਂ ਚਾਹੁੰਦੇ ਸਾਡੇ ਮਰੀਜ਼ ਜੇ ਸਾਡੇ ਕੋਲ ਆਏ ਤੇ ਅਸੀਂ ਨੈਕਸਟ ਅੱਗੇ ਹੋਰ ਮਰੀਜ਼ ਨੂੰ ਦੀ ਜਗ੍ਹਾ ਤੇ ਭੇਜ ਦਈਏ, ਹਸਪੀਟਲ ਦੇ ਵਿੱਚ ਭੇਜ ਦਈਏ, ਸਾਡਾ ਮਰੀਜ਼ ਸਾਡੇ ਕੋਲ ਹੀ ਰਹਿ ਜਾਵੇ। ਤੇ ਮੈਂ ਕਹਿੰਦੀ ਬਹੁਤ ਹੀ ਵਧੀਆ। I think ਮੈਂ ਕਿਸੇ ਸਕੂਲ ਨੂੰ ਨਿੰਦ ਨਹੀਂ ਰਹੀ ਜਾਂ ਮੈਂ ਕਿਸੇ ਸਕੂਲ ਨੂੰ ਗਲਤ ਨਹੀਂ ਕਹਿ ਰਹੀ, ਬਟ ਮੈਂ ਸਿਰਫ ਉਸ ਸਕੂਲ ਨੂੰ ਦੇਖ ਰਹੀ ਹਾਂ ਜਾਂ ਸੁਣ ਰਹੀ ਹਾਂ ਜਾਂ ਮੈਂ ਵੇਖ ਕੇ ਆਈ ਹਾਂ, ਉਹ ਚੀਜ਼ਾਂ ਮੈਨੂੰ ਬਹੁਤ ਹੀ ਪ੍ਰਭਾਵਿਤ ਹੋਈਆਂ, ਬਹੁਤ ਹੀ ਪ੍ਰਭਾਵਿਤ। ਮੈਂ ਮੇਰੇ ਕੋਲ ਬੋਲ ਨਹੀਂ ਹੈਗੇ, ਸ਼ਬਦ ਨਹੀਂ ਹੈਗੇ ਕਿ ਮੈਂ ਜਦੋਂ ਤੁਹਾਨੂੰ ਵੀ ਦਿਖਾਵਾਂਗੀ ਨਾ, ਤੁਸੀਂ ਵਾਕਈ ਕਹਿਣਾ ਕਿ ਸਕੂਲ ਬਹੁਤ ਹੀ ਵਧੀਆ ਸਕੂਲ ਹੈਗਾ, ਬਹੁਤ ਹੀ guru ਗ੍ਰੰਥੀ ਸਾਹਿਬ ਦੇ ਨਾਲ ਜੁੜਿਆ ਹੋਇਆ ਸਕੂਲ ਹੈਗਾ। ਤੇ ਔਰ ਮੈਂ ਇੱਕ ਚੈਨਲ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਦੀ ਹਾਂ ਕਿ ਮੇਰਾ ਖੁਦ ਦਾ ਚੈਨਲ ਜੋ, ਹਾਂਜੀ, ਪਹਿਲਾਂ ਜੋ ਮੇਰਾ ਚੈਨਲ ਸੀ, ਉਹ ਮੇਰਾ ਚੈਨਲ ਪਹਿਲਾਂ ਮੋਨਿਕਾ ਧਵਨ ਕਾਮੇਡੀ ਤੋਂ ਸੀ, ਕਿਉਂਕਿ ਜਦੋਂ ਮੈਂ ਸ਼ੁਰੂ ਤੋਂ ਆਪਣੇ ਚੈਨਲ ਨੂੰ ਹਲਕੀ ਪੌੜੀ ਚੜਨ ਦਾ ਸ਼ੁਰੂਆਤ ਕੀਤੀ ਤਾਂ ਮੈਂ ਆਪਣੇ ਚੈਨਲ ਦਾ ਨਾਮ ਮੋਨਿਕਾ ਧਵਨ ਕਾਮੇਡੀ ਰੱਖਿਆ। ਤੇ ਉਹਦੇ ਕਾਮੇਡੀ ਦੇ ਨਾਲ ਮੇਰੇ ਨਾਲ ਹੌਲੀ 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 ਜੁੜਦੇ ਜੁੜਦੇ ਐਨੇ ਮੇਰੇ ਨਾਲ ਜੁੜ ਚੁੱਕੇ। ਉਸ ਤੋਂ ਬਾਅਦ ਮੈਨੂੰ ਲੱਗਾ ਯਾਰ ਕਾਮੇਡੀ ਤਾਂ ਮੈਂ ਹਰ ਟਾਈਮ ਨਹੀਂ ਕਰ ਪਾਵਾਂਗੀ, ਹਰ ਟਾਈਮ ਮੇਰੇ ਕੋਲ ਬਹੁਤ ਸਾਰੇ ਮਤਲਬ ਪ੍ਰੋਜੈਕਟ ਨਹੀਂ ਹੈਗੇ ਮੈਂ ਉਹਨਾਂ ਨੂੰ ਅੱਗੇ ਸ਼ੋਅ ਕਰ ਦਿਖਾਂ ਆਪਣੇ ਰਿਸ਼ਤਿਆਂ ਨੂੰ ਜਾਂ ਆਪਣੇ ਪਬਲਿਕ ਨੂੰ ਜਾਂ ਆਪਣੇ ਕਿਸੇ ਨੂੰ ਵੀ, ਹਨਾ। ਉਸ ਤੋਂ ਬਾਅਦ ਅਸੀਂ ਕੀ ਕੀਤਾ ਜੀ, ਕਾਮੇਡੀ ਨੂੰ ਕੱਟ ਕੇ ਤੇ ਅਸੀਂ vlog ਕਰ ਦਿੱਤਾ। ਤੇ ਜਿਹੜੇ ਕਾਮੇਡੀ ਵਾਲੇ ਮੇਰੇ ਨਾਲ ਜੁੜ ਚੁੱਕੇ ਸੀ ਉਹਨਾਂ ਨੂੰ ਤਾਂ ਪਤਾ ਸੀ ਕਿ ਮੇਰੇ ਚੈਨਲ ਨਾਮ ਮੋਨਿਕਾ ਧਵਨ ਕਾਮੇਡੀ ਹੈ, ਕਾਮੇਡੀ ਤੋਂ ਉਹ vlog ਆ ਗਏ। ਤੇ ਜਦੋਂ ਮੇਰੇ ਨਾਲ ਨਵੇਂ ਤੋਂ ਨਵੇਂ ਜੁੜਨ ਲੱਗੇ ਤੇ ਫਿਰ ਉਹਨਾਂ ਨੂੰ ਮੈਂ ਆਪਣਾ ਚੈਨਲ ਦਾ ਨਾਮ ਦੱਸਿਆ ਮੋਨਿਕਾ ਧਵਨ vlog. ਅਸੀਂ ਪਹਿਲਾਂ ਕਾਮੇਡੀ ਤੇ ਆਉਂਦੇ ਹਾਂ, ਫਿਰ ਅਸੀਂ ਸੈਂਟਰ ਦੇ ਵਿੱਚ vlog ਤੇ ਆ ਗਏ ਹਾਂ। ਤੇ ਹੁਣ ਜੀ ਮੈਂ ਆਪਣੇ ਚੈਨਲ ਨੂੰ ਇੱਕ ਨਵੀਂ ਸ਼ੁਰੂਆਤ ਦੇ ਦਿੱਤੀ ਹੈ guru ਮਹਾਰਾਜ ਦਾ ਨਾਮ ਲੈ ਕੇ, ਆਪਣੇ ਰਾਮ ਜੀ ਦਾ ਨਾਮ ਲੈ ਕੇ। ਹੁਣ ਮੇਰੇ ਚੈਨਲ ਦਾ ਨਾਮ ਹੈਗਾ ਜੇ Monika Dhawan Official.
ਅਫੀਸ਼ੀਅਲ ਨਾਮ ਮੈਂ ਆਪਣਾ ਇਸ ਲਈ ਰੱਖਿਆ ਤਾਂ ਕਿ ਇਹ ਚੈਨਲ ਦੀ ਪਹਿਚਾਨ ਉਸ ਤੋਂ ਵੀ ਜ਼ਿਆਦਾ ਵੱਧ ਹੋ ਸਕੇ। ਅਫੀਸ਼ੀਅਲਸ ਮੈਂ ਇਸ ਲਈ ਨਾਮ ਰੱਖਿਆ ਕਿ ਮੇਰਾ ਅੰਦਰੋਂ ਮਨ ਕੀਤਾ ਕਿ ਮੋਨਿਕਾ ਕਾਮੇਡੀ ਵੀ ਚੱਲ ਗਏ, ਅਸੀਂ vlog 'ਚ ਵੀ ਆ ਗਏ। ਅਫੀਸ਼ੀਅਲਸ ਨਾਮ ਮੇਰਾ ਲੌਂਗ ਟਾਈਮ ਤੱਕ ਹੁਣ ਚੱਲੇਗਾ, ਕਿਉਂਕਿ ਮੈਂ ਸੋਚਿਆ ਸੀ ਕਿ ਜਿਸ ਦਿਨ ਮੈਂ YouTube channel ਆਪਣਾ ਰੈਡੀ ਕਰਾਂਗੀ, ਉਸ ਦਿਨ ਤੋਂ ਮੈਂ ਆਪਣੇ ਤਿੰਨ ਨਾਮ ਚੇਂਜ ਕਰਾਂਗੀ, ਜਿਹਦੇ ਵਿੱਚ ਫਸਟ ਮੈਂ ਆਪਣਾ ਕਾਮੇਡੀ ਰੱਖਿਆ, ਆਪਣੀ ਪੌੜੀਆਂ ਚੜੀਆਂ, ਫਿਰ ਮੈਂ ਆਪਣਾ vlog ਰੱਖਿਆ, ਫਿਰ ਮੈਂ ਪੌੜੀਆਂ ਦੇ ਵਿੱਚ ਆਪਣੀ ਜਨਤਾ ਨੂੰ ਦੇਖਿਆ, ਔਰ ਤੀਸਰੇ ਵਿੱਚ ਮੈਂ ਅਫੀਸ਼ੀਅਲ ਤਦ ਰੱਖਿਆ ਤਾਂ ਕਿ ਮੇਰਾ ਆਉਣ ਵਾਲਾ ਇਨ ਫਿਊਚਰ ਲਾਈਫ ਸਿਸਟਮ ਹੋਰ ਵੀ ਬੈਸਟ ਔਰ ਚੇਂਜ ਹੋ ਸਕੇ। ਇਸ ਲਈ ਮੇਰੇ guru ਮਹਾਰਾਜ ਜੀ ਨੇ ਮੈਨੂੰ ਮਨ ਤੋਂ ਆਵਾਜ਼ ਦਿੱਤੀ, ਤਾਂ ਮੈਂ ਆਪਣੇ ਪਰਮਾਤਮਾ ਦੇ ਪ੍ਰਤੀ ਜੁੜ ਕੇ ਉਹਨਾਂ ਦੇ ਅੱਗੇ ਹੱਥ ਜੋੜੇ ਕਿ guru ਮਹਾਰਾਜ ਜੀ, ਤੁਸੀਂ ਦੱਸੋ ਹੁਣ ਮੈਂ ਆਪਣੇ ਚੈਨਲ ਨੂੰ ਇਸ ਤੋਂ ਵੀ ਬੈਸਟ ਨਾਮ ਕੀ ਦੇ ਸਕਾਂ। ਤਾਂ ਮੇਰੇ ਮਾਲਕ ਨੇ ਮੇਰੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਸੋਚ ਭਰੀ ਕਿ ਉਹ ਦਿਮਾਗ ਖੁਦ ਮੇਰਾ ਚੱਲਿਆ ਤੇ ਅੱਜ ਪ੍ਰਮਾਤਮਾ ਦੇ ਨਾਮ ਤੇ ਮੈਂ Monika Dhawan Official ਨਾਮ ਤੋਂ ਆ ਚੁੱਕੀ ਹੋਈ ਹਾਂ। ਜਿਹੜੇ ਮੇਰੇ ਜੁੜੇ ਹੋਏ ਮੇਰੇ ਭਾਈ ਹੈ, ਮੇਰੇ ਬੰਧੂ ਹੈ, ਮੇਰੀਆਂ ਭੈਣਾਂ ਨੇ, ਮੇਰੀਆਂ ਸਖੀਆਂ ਨੇ, ਜੋ ਵੀ ਹੈ, ਉਹ ਅੱਜ ਸੁਣ ਲਵੋ ਜੀ, ਅਸੀਂ Monika Dhawan Official ਨਾਮ ਤੋਂ ਸ਼ੁਰੂ ਹੋ ਚੁੱਕੇ ਹਾਂ। ਬਾਕੀ ਇਸ ਚੈਨਲ ਨੂੰ ਤੁਹਾਡਾ ਆਪਣਾ ਹੀ ਇਹ ਚੈਨਲ ਹੈ। ਮੈਂ ਬਹੁਤ ਵਾਰ ਕਹਿ ਚੁੱਕੀ ਹਾਂ ਕਿ ਮੇਰਾ ਤਾਂ ਸਿਰਫ ਇੱਕ ਨਾਮ ਹੈ, ਬਾਕੀ ਪਿਆਰ ਜੋ ਸਭ ਤੁਹਾਡਾ ਆਪਣਾ ਹੈ। ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਹੀ ਜ਼ਿਆਦਾ ਮੈਂ ਤੁਹਾਡਾ thanks ਕਰਦੀ ਹਾਂ ਦਿਲੋਂ। ਇਸ ਤਰ੍ਹਾਂ ਹੀ ਤੁਸੀਂ ਆਪਣਾ ਪਿਆਰ ਮੇਰੇ ਤੇ ਆਪਣਾ ਬਣਾਈ ਰੱਖੋ ਔਰ ਮੈਂ ਨਵੀਂ ਨਵੀਂ ਵੀਡੀਓਜ਼ ਲੈ ਕੇ, ਕਿਚਨ ਨੂੰ ਲੈ ਕੇ ਜਾਂ ਵਲੌਗਸ ਨੂੰ ਲੈ ਕੇ ਜਾਂ ਆਪਣੇ guru ਗ੍ਰੰਥੀ ਸਾਹਿਬ ਨਾਲ ਲੈ ਕੇ ਜਾਂ ਆਪਣੇ guru ਰਾਮ ਨਾਲ ਲੈ ਕੇ ਜਾਂ ਬਹੁਤ ਸਾਰੇ ਆਪਣੇ ਸ਼ਬਦ ਲੈ ਕੇ ਤੁਹਾਡੇ ਨਾਲ ਇਸ ਤਰ੍ਹਾਂ ਹੀ ਮੈਂ ਸਾਂਝ ਕਰਦੀ ਰਵਾਂਗੀ, ਤੁਹਾਡੇ ਨਾਲ ਜੁੜਦੀ ਰਵਾਂਗੀ। ਤੇ ਬਾਕੀ ਜੋ ਵੀ ਮੈਂ ਤੁਹਾਨੂੰ ਸਕੂਲ ਬਾਰੇ ਦੱਸਿਆ, ਜੋ ਆਪਣਾ ਦਾਤਾ ਬੰਦੀ ਸਕੂਲ ਦਾ, ਉਹਦਾ ਮੈਂ ਤੁਹਾਨੂੰ ਵੀਡੀਓ ਜਲਦੀ ਹੀ ਇੱਕ ਤੋਂ ਦੋ ਦਿਨ ਦੇ ਵਿੱਚ ਵਿੱਚ ਡਾਲਾਂਗੀ ਔਰ ਤੁਸੀਂ ਖੁਦ ਦੇਖਣਾ ਕਿ ਉਹ ਸਕੂਲ ਦੇ ਬਾਰੇ ਤੁਸੀਂ ਮੈਨੂੰ ਕਮੈਂਟਸ ਦੇਣਾ, ਮੈਸੇਜ ਦੇਣਾ ਕਿ ਉਹ ਮੈਂ ਸਕੂਲ ਤੁਹਾਨੂੰ ਕਿੱਦਾਂ ਦਾ ਲੱਗਿਆ। ਔਰ ਬਾਕੀ ਜੋ ਮੈਂ ਤੁਹਾਨੂੰ ਨਾਮ ਦੱਸ ਚੁੱਕੀ ਹੋਈ ਆਪਣਾ YouTube channel ਦਾ, ਔਰ ਜਿਹੜਾ ਤੁਸੀਂ ਮੇਰਾ Facebook channel ਦੇਖਦੇ ਹੋ, ਮੇਰਾ ਨਾਰਮਲੀ Monika Dhawan ਨਾਮ ਤੋਂ ਹੀ ਹੈ, ਜੋ ਪਹਿਲਾਂ YouTube ਤੋਂ ਹੀ ਫਸਟ ਟਾਈਮ ਤੋਂ ਚੱਲ ਰਿਹਾ ਹੈ, ਉਸ ਨੂੰ ਮੈਂ ਬਿਲਕੁਲ ਚੇਂਜ ਨਹੀਂ ਕੀਤਾ। But YouTube my first page, ਜਿਹਨੇ ਮੈਨੂੰ ਹੌਸਲਾ ਦਿੱਤਾ, ਜਿਹਦੇ ਚੈਨਲ ਤੋਂ ਮੈਂ ਪਲੱਸ ਹੋਈ ਔਰ ਜਿਹਨੇ ਮੈਨੂੰ ਇਸ ਜਗ੍ਹਾ ਤੇ ਖੜਾ ਕੀਤਾ। ਅੱਜ ਮੈਂ ਇੰਨੇ ਪਲੱਸ ਨਾਲ ਜੁੜੀ ਹਾਂ, ਕੱਲ ਨੂੰ ਮੈਂ ਟਾਈਮ ਪਾ ਕੇ ਓਨੇ ਪਲੱਸ ਨਾਲ ਜੁੜਨਾ ਹੈ। ਫਿਰ ਮੇਰਾ ਬਹੁਤ ਸਾਰਾ ਇੱਕ ਲਾਈਫ ਕਹਿੰਦੇ ਨਾ ਜਿਹਨੂੰ, ਹਰ ਇੱਕ ਦਾ ਯਾਰ ਲਾਈਫ ਸਟਾਈਲਸ ਹੁੰਦਾ, ਕਿਸੇ ਦਾ ਕੁਛ ਹੁੰਦਾ, ਕਿਸੇ ਦਾ ਕੁਛ ਹੁੰਦਾ, ਪਰ ਮੇਰਾ ਲਾਈਫ ਸਟਾਈਲ ਤੇ ਤੁਸੀਂ ਹੋ, ਕਿਉਂਕਿ ਤੁਸੀਂ ਮੈਨੂੰ ਅੱਗੇ ਵਧਾਉਣਾ ਹੈ, ਤੁਸੀਂ ਮੈਨੂੰ ਪਲੱਸ ਕਰਨਾ ਹੈ। ਮੇਰੀ ਜਨਤਾ, ਤੁਸੀਂ ਮੇਰਾ ਪਿਆਰ ਹੋ, ਮੇਰਾ ਸਭ ਕੁਝ ਹੋ, ਕਿਉਂਕਿ ਮੈਂ ਤੁਹਾਡੇ ਬਿਨਾਂ ਕੁਝ ਵੀ ਨਹੀਂ ਆ। ਜੇ ਅੱਜ ਤੁਸੀਂ ਮੈਨੂੰ ਮਤਲਬ ਇਸ ਤਰ੍ਹਾਂ ਹੀ ਆਪਣਾ ਪਿਆਰ ਦਿੰਦੇ ਰਹੋਗੇ ਤਾਂ ਅੱਜ ਇੱਕ ਟਾਈਮ ਆਏਗਾ ਇਸ ਤਰ੍ਹਾਂ ਦਾ ਕਿ Monika Dhawan Official ਨਾਮ ਦਾ ਇੱਕ ਪ੍ਰੋਜੈਕਟ ਹੋਏਗਾ ਬਹੁਤ ਜ਼ਿਆਦਾ।
ਤੇ ਬਾਕੀ ਰਾਮ ਜੀ ਤੇ ਮੈਨੂੰ ਬਹੁਤ ਭਰੋਸਾ ਹੈ, ਮੇਰੇ guru ਮਹਾਰਾਜ ਤੇ ਮੈਨੂੰ ਬਹੁਤ ਵਿਸ਼ਵਾਸ ਹੈ। ਅੱਜ ਤੱਕ ਮੈਂ ਅੱਗੇ ਵੀ ਤੁਹਾਨੂੰ ਨੈਕਸਟ ਵੀਡੀਓ 'ਚ ਵੀ ਦੱਸ ਚੁੱਕੀ ਹਾਂ ਕਿ ਮੇਰੇ ਮਾਲਕ ਨੇ ਅੱਜ ਜਿੱਥੇ ਵੀ ਮੈਂ ਬੈਠੀ ਹਾਂ ਨਾ, ਜੋ ਕੁਛ ਹੈ, ਇਹ ਸਭ ਮੇਰੇ ਪ੍ਰਮਾਤਮਾ ਨੇ ਕੀਤਾ, ਮੇਰੇ guru ਮਹਾਰਾਜ ਨੇ ਕੀਤਾ। ਮੇਰਾ ਤਾਂ ਕੋਈ ਹੌਸਲਾ ਵੀ ਨਹੀਂ, ਮੇਰਾ ਤਾਂ ਕੋਈ ਇਸ ਤਰ੍ਹਾਂ ਦਾ ਵੀ ਨਹੀਂ ਸਿਸਟਮ ਕਿ ਜਿਹੜਾ ਮੈਨੂੰ ਮਤਲਬ ਸੋਚਾਂ ਕਿ ਹਾਂ ਇਹ ਤੋਂ ਆਸ ਹੈ ਜਾਂ ਉਹ ਤੋਂ ਆਸ ਹੈ। ਮੈਨੂੰ ਕਿਸੇ ਤੋਂ ਕੋਈ ਆਸ ਨਹੀਂ ਹੈ, ਸਿਰਫ ਆਪਣੇ ਮਾਲਕ ਤੋਂ ਇਲਾਵਾ ਮੈਂ ਕਿਸੇ ਦਾ ਕੋਲੋਂ ਆਸ ਨਹੀਂ ਰੱਖਦੀ। ਸਿਰਫ ਔਰ ਸਿਰਫ ਉਹਨਾਂ ਅੱਗੇ ਹੱਥ ਜੋੜਦੀ ਕਿ guru ਮਹਾਰਾਜ ਜੀ, ਜੋ ਕੁਛ ਹੋ ਤੁਸੀਂ ਹੋ ਮੇਰੇ, ਜੋ ਦਿੱਤਾ ਸੋ ਮੈਂ ਰੱਖਿਆ, ਜੋ ਲੈਣਾ ਹੈ ਉਹ ਵੀ ਤੁਹਾਡੇ ਕੋਲ ਹੀ ਲੈਣਾ ਹੈ। ਤੇ ਬਾਕੀ ਅੱਜ ਦੀ ਮੈਂ ਵੀਡੀਓ ਨੂੰ ਇੱਥੇ ਹੀ ਆਪਣਾ ਮਤਲਬ ਸਟਾਪ ਕਰਦੀ ਹਾਂ ਜਾਂ ਰੁਕ ਜਾਂਦੀ ਹਾਂ ਔਰ ਨੈਕਸਟ ਵੀਡੀਓ ਤੇ ਮੈਂ ਤੁਹਾਨੂੰ ਜਲਦੀ ਹੀ ਮਿਲਾਂਗੀ। ਮੇਰਾ ਇੱਕ ਮਨ ਸੀ ਕਿ ਮੈਂ ਆਪਣੀ ਛੋਟੀ ਨੂੰ ਸਕੂਲ ਦੇ ਵਿੱਚ ਕਿੱਥੇ ਪਾਇਆ ਹੈ, ਕਿਸ ਤਰ੍ਹਾਂ ਪਾਇਆ ਹੈ, ਕਿੰਨੇ ਕਿਲੋਮੀਟਰ ਤੇ ਪਾਇਆ ਹੈ, ਕੀ ਸਿਸਟਮ ਹੈ, ਕੀ ਨਹੀਂ ਹੈ। I think ਮੈਂ ਸਕੂਲ ਬਹੁਤ ਸਾਰੇ ਉਹਦੇ ਦੇਖੇ ਸੀ, ਬਟ ਯਾਰ ਮੈਨੂੰ ਇਹ ਸਕੂਲ ਬਹੁਤ ਵਧੀਆ ਲੱਗਾ ਔਰ ਜਦੋਂ ਮੈਂ ਤੁਹਾਨੂੰ ਲਾਈਵ ਵੀਡੀਓ 'ਚ ਦਿਖਾਵਾਂਗੀ ਨਾ, ਤੁਸੀਂ ਵੀ ਕਹੋਗੇ ਕਿ ਸਕੂਲ ਬਹੁਤ ਹੀ ਵਧੀਆ ਹੈ। ਤੇ ਬਾਕੀ ਚਲੋ ਜੀ, ਧੰਨਵਾਦ ਤੁਹਾਡਾ। ਮੇਰੇ ਵੱਲੋਂ ਸਭ ਨੂੰ ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਪਣਾ ਪਿਆਰ ਜੋ ਇਸ ਤਰ੍ਹਾਂ ਹੀ ਦਿੰਦੇ ਰਹਿਣਾ। ਸੋ ਟੇਕ ਕੇਅਰ।